Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਹਾਂ ਜੀ ਬਰਫੀ ਦੀ। ਬਰਫੀ ਬਣਾਵਾਂਗੇ ਜੀ ਆਪਾਂ ਆਟੇ, ਗੁੜ ਤੇ ਮੂੰਗਫਲੀ ਦੀ। ਬਹੁਤ ਹੀ ਵਧੀਆ ਬਰਫੀ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਅੱਜ ਦੀ ਜਿਹੜੀ ਰੈਸਪੀ ਆਪਾਂ ਬਣਾਉਣ ਲੱਗੇ ਹਾਂ, ਇਹ ਹੈਗੀ ਜੀ ਬਸੰਤ ਸਪੈਸ਼ਲ। ਤੁਸੀਂ ਬਸੰਤ ਤੇ ਬੱਚਿਆਂ ਨੂੰ ਬਣਾ ਬਣਾ ਕੇ ਖਵਾਓ, ਚਾਹੇ ਵੱਡਿਆਂ ਨੂੰ ਬਣਾ ਕੇ ਖਵਾਓ, ਬਰਫੀ ਬਹੁਤ ਹੀ ਜ਼ਿਆਦਾ ਖਾਣ ਵਿੱਚ ਸਵਾਦ ਲੱਗਦੀ ਆ। ਤੇ ਬਰਫੀ ਨੂੰ ਬਣਾਉਣ ਵਾਸਤੇ ਆਪਾਂ ਜੋ ਜੋ ਸਮਾਨ ਲਿਆ, ਉਹ ਆਪਾਂ ਤੁਹਾਨੂੰ ਇੱਕ ਵਾਰੀ ਦੱਸ ਦਿੰਦੇ ਆ ਵੀ ਆਪਾਂ ਕੀ ਕੀ ਸਮਾਨ ਲਿਆ। ਬਰਫੀ ਨੂੰ ਬਣਾਉਣ ਵਾਸਤੇ ਆਪਾਂ ਇੱਥੇ ਲਿਆ ਜੀ ਦੋ ਸੌ ਗ੍ਰਾਮ ਆਪਾਂ ਆਟਾ ਲਿਆ, ਕਣਕ ਦਾ ਆਟਾ ਨੋਰਮਲ ਜਿਹਦਾ ਆਪਾਂ ਰੋਟੀ ਬਣਾ ਕੇ ਖਾਈਦੀ ਆ। ਤੇ ਨਾਲ ਹੀ ਆਪਾਂ ਲਿਆ ਜੀ ਤਿਲਾਂ ਦਾ ਤੇਲ, ਜਿਹਨੂੰ ਮਿੱਠਾ ਤੇਲ ਬੋਲਿਆ ਜਾਂਦਾ ਹੈ। ਇੱਕ ਕੌਲੀ ਤੇਲ ਦੀ ਲੈ ਲਈ ਹੈ ਤੇ ਇੱਕ ਕੌਲੀ ਆਪਾਂ ਇੱਥੇ ਲੈ ਲਈ ਹੈ ਜੀ ਮੂੰਗਫਲੀ। ਤੇ ਮੂੰਗਫਲੀ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਦਾਣੇ ਕੱਢ ਕੇ ਇਹਨੂੰ ਛਿੱਲ ਕੇ ਰੱਖ ਲਿਆ। ਤੇ ਇੱਕ ਕੌਲੀ ਆਪਾਂ ਗੁੜ ਦੀ ਲਈ ਹੈ, ਦੋ ਸੌ ਗ੍ਰਾਮ ਹੀ ਗੁੜ ਆ। ਜਿੰਨਾ ਆਪਾਂ ਆਟਾ ਲਿਆ ਓਨਾ ਹੀ ਆਪਾਂ ਗੁੜ ਲਿਆ। ਜੇ ਤੁਸੀਂ ਮਿੱਠਾ ਘੱਟ ਵੱਧ ਤੁਹਾਨੂੰ ਪਸੰਦ ਆ ਤੇ ਤੁਸੀਂ ਉਹਦੇ ਹਿਸਾਬ ਨਾਲ ਤੁਸੀਂ ਵਧਾ ਘਟਾ ਸਕਦੇ ਹੋ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਜੀ ਰੈਸਪੀ ਨੂੰ ਬਣਾਉਣਾ। ਕੜਾਹੀ ਆਪਾਂ ਰੱਖ ਲਈ ਹੈ ਚੁੱਲ੍ਹੇ ਤੇ, ਤੇ ਸਭ ਤੋਂ ਪਹਿਲਾਂ ਆਪਾਂ ਮੂੰਗਫਲੀ ਨੂੰ ਸੇਕਾ ਲਵਾ ਲਾਂਗੇ ਜੀ ਥੋੜਾ ਜਿਹਾ। ਮੂੰਗਫਲੀ ਨੂੰ ਆਪਾਂ ਸੇਕ ਲਵਾ ਲਿਆ ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਜੀ ਕੌਲੀ ਵਿੱਚ। ਤੇ ਹੁਣ ਆਪਾਂ ਪਾ ਲੈਂਦੇ ਹਾਂ ਕੜਾਹੀ ਦੇ ਵਿੱਚ ਮਿੱਠਾ ਤੇਲ, ਥੋੜਾ ਜਿਹਾ ਆਪਾਂ ਰੱਖ ਲਾਂਗੇ। ਤੇ ਜਿੰਨੀ ਦੇਰ ਆਪਣਾ ਤੇਲ ਗਰਮ ਹੁੰਦਾ, ਦੂਸਰੀ ਸਾਈਡ ਆਪਾਂ ਕੁੱਟ ਲੈਂਦੇ ਹਾਂ ਜੀ ਗਿਰੀਆਂ ਨੂੰ ਚੱਠੂ ਦੇ ਵਿੱਚ। ਹੁਣ ਆਪਾਂ ਤੇਲ ਦੇ ਵਿੱਚ ਥੋੜਾ ਥੋੜਾ ਆਟਾ ਪਾ ਲਾਂਗੇ ਜੀ। ਤੁਸੀਂ ਆਟਾ ਛਾਣ ਕੇ ਲੈਣਾ ਜੀ, ਆਪਾਂ ਛਾਣ ਕੇ ਲਿਆ ਸੀ ਆਟਾ। ਆਟੇ ਨੂੰ ਹੁਣ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਥੋੜਾ ਜਿਹਾ ਤੇਲ ਜਿਹੜਾ ਆਪਾਂ ਰੱਖਿਆ ਸੀ ਹੁਣ ਆਪਾਂ ਪਾਵਾਂਗੇ, ਇਸੇ ਕਰਕੇ ਆਪਾਂ ਰੱਖਿਆ ਸੀ ਵੀ ਜੇ ਲੋੜ ਹੋਏਗੀ ਤੇ ਆਪਾਂ ਹੋਰ ਪਾ ਲਾਂਗੇ। ਤੇ ਹੁਣ ਆਪਾਂ ਇਹਨੂੰ ਬਿਲਕੁਲ ਘੱਟ ਸੇਕ ਦਿੱਤੇ ਆਟੇ ਨੂੰ ਭੁੰਨ ਲੈਂਦੇ ਹਾਂ। ਚਲੋ ਜੀ, ਮੂੰਗਫਲੀ ਆਪਾਂ ਕੁੱਟ ਲਈ ਆ ਤੇ ਹੁਣ ਆਪਾਂ ਮੂੰਗਫਲੀ ਨੂੰ ਕੱਢ ਲੈਂਦੇ ਆ ਥਾਲੀ ਦੇ ਵਿੱਚ। ਜ਼ਿਆਦਾ ਬਰੀਕ ਨਹੀਂ ਆਪਾਂ ਕੀਤੀ, ਪੂਰੀ ਦਰਦਰੀ ਜਿਹੀ ਰੱਖੀ ਆ।
ਆਟੇ ਨੂੰ ਸਾਨੂੰ ਭੁੰਨਦਿਆਂ ਪੂਰੇ ਪੰਜ ਤੋਂ ਛੇ ਮਿੰਟ ਹੋ ਗਏ ਨੇ ਤੇ ਬਿਲਕੁਲ ਘੱਟ ਸੇਕ ਤੇ ਆਪਾਂ ਆਟੇ ਨੂੰ ਭੁੰਨ ਭੁੰਨਿਆ ਤੇ ਹੋਰ ਆਪਾਂ ਪੰਜ ਤੋਂ ਛੇ ਮਿੰਟ ਆਪਾਂ ਇਹਨੂੰ ਹੋਰ ਭੁੰਨ ਲਾਂਗੇ ਤੇ ਸੇਕ ਆ ਬਿਲਕੁਲ ਘੱਟ ਰੱਖਾਂਗੇ। ਤੇ ਲਓ ਜੀ, ਆਟਾ ਆਪਣਾ ਭੁੱਜ ਗਿਆ ਬਿਲਕੁਲ, ਆਟੇ ਨੇ ਜਿਹੜਾ ਤੇਲ ਨੂੰ ਛੱਡ ਦਿੱਤਾ, ਤੁਸੀਂ ਦੇਖ ਸਕਦੇ ਹੋ। ਪੂਰੇ ਪੰਦਰਾਂ ਮਿੰਟ ਲੱਗੇ ਸਾਨੂੰ ਆਟੇ ਨੂੰ ਭੁੰਨਣ ਤੇ, ਬਿਲਕੁਲ ਲੋ ਸੇਕ ਦੇ ਉੱਤੇ ਆਪਾਂ ਆਟਾ ਭੁੰਨ ਕੇ ਤਿਆਰ ਕੀਤਾ। ਹੁਣ ਆਪਾਂ ਆਟੇ ਦੇ ਵਿੱਚ ਪਾ ਦਾਂਗੇ ਜੀ ਗੁੜ। ਤੇ ਨਾਲ ਹੀ ਆਪਾਂ ਜਿਹੜੀਆਂ ਕੁੱਟ ਕੇ ਰੱਖੀਆਂ ਸੀਗੀਆਂ ਮੂੰਗਫਲੀ ਦੀਆਂ ਗਿਰੀਆਂ, ਇਹਨਾਂ ਨੂੰ ਵੀ ਪਾ ਦਾਂਗੇ ਤੇ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਸੇਕ ਆਪਾਂ ਬਿਲਕੁਲ ਘਟਾ ਦਾਂਗੇ ਹੁਣ ਜੀ। ਆਪਾਂ ਗੁੜ ਤੇ ਗਿਰੀਆਂ ਜਿਹੜੀਆਂ ਪਾਈਆਂ ਕੁੱਟ ਕੇ ਸਾਰੀਆਂ ਮਿਕਸ ਕਰ ਦਿੱਤੀਆਂ ਨੇ ਤੇ ਹੁਣ ਆਪਾਂ ਆਟੇ ਨੂੰ ਕੱਢ ਲੈਂਦੇ ਆ ਥਾਲੀ ਦੇ ਵਿੱਚ ਤੇ ਬਰਫੀ ਜਮਾਉਂਦੇ ਆ। ਤੇ ਹੁਣ ਆਪਾਂ ਸਾਰੇ ਬੈਟਰ ਜਿਹੜਾ ਥਾਲੀ ਵਿੱਚ ਕੱਢ ਲੈਂਦੇ ਆ। ਤੇ ਹੁਣ ਆਪਾਂ ਬਰਫੀ ਨੂੰ ਰੱਖ ਦਿੰਦੇ ਆ ਜੀ ਸੈੱਟ ਹੋਣ ਵਾਸਤੇ। ਤੇ ਥੋੜੀਆਂ ਜਿਹੀਆਂ ਗਿਰੀਆਂ ਆਪਾਂ ਰੱਖ ਲਈਆਂ ਸੀ, ਜਿਨ੍ਹਾਂ ਨੂੰ ਆਪਾਂ ਇਸ ਤਰ੍ਹਾਂ ਸਾਈਡ ਤੇ ਇਹਨਾਂ ਦੇ ਇਸ ਤਰ੍ਹਾਂ ਕਰਕੇ ਵਿਛਾ ਦਾਂਗੇ, ਸੈੱਟ ਕਰ ਦਾਂਗੇ ਚੰਗੀ ਤਰ੍ਹਾਂ। ਚਲੋ ਜੀ, ਬਰਫੀ ਵੀ ਆਪਣੀ ਸੈੱਟ ਹੋ ਗਈ ਹੈ ਤੇ ਹੁਣ ਇਹਨਾਂ ਦੀ ਕਰ ਲੈਂਦੇ ਆ ਜੀ ਆਪਾਂ ਕਟਿੰਗ। ਬਿਲਕੁਲ ਹਲਕੇ ਹੱਥਾਂ ਦੇ ਨਾਲ ਆਪਾਂ ਕਰਦੇ ਦੇ ਨਾਲ ਇਹਨਾਂ ਦੇ ਪੀਸ ਕੱਟ ਲੈਂਦੇ ਆ।
ਬਰਫੀ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਦੇਖੋ, ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਬਰਫੀ ਦੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।